ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਕੁਕਿੰਗ ਚੈਨਲ Aman Veg Rasoi ਵਿੱਚ। ਅੱਜ ਮੈਂ ਤੁਹਾਡੇ ਨਾਲ ਭਰਵੀਂ ਸ਼ਿਮਲਾ ਮਿਰਚ ਦੀ ਸਬਜ਼ੀ ਦੀ ਰੈਸਪੀ ਸ਼ੇਅਰ ਕਰਾਂਗੀ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਤੁਹਾਨੂੰ ਮੇਰੀਆਂ ਸਾਰੀਆਂ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਮਿਲ ਸਕਣ। ਸ਼ਿਮਲਾ ਮਿਰਚ ਦੀ ਸਬਜ਼ੀ ਬਣਾਉਣ ਦੇ ਲਈ ਅਸੀਂ ਇੱਥੇ ਅੱਧਾ ਕਿਲੋ ਦੇ ਕਰੀਬ ਸ਼ਿਮਲਾ ਮਿਰਚਾਂ ਲਈਆਂ ਹਨ। ਚੰਗੀ ਤਰ੍ਹਾਂ ਅਸੀਂ ਇਹਨਾਂ ਨੂੰ ਪਾਣੀ ਦੇ ਨਾਲ ਧੋ ਲਵਾਂਗੇ। ਸਬਜ਼ੀ ਬਣਾਉਣ ਦੇ ਲਈ ਸਾਨੂੰ ਜੋ ਸਮਾਨ ਦੀ ਜ਼ਰੂਰਤ ਪੈਂਦੀ ਹੈ, ਦੋ ਅਸੀਂ ਮੀਡੀਅਮ ਸਾਈਜ਼ ਦੇ ਪਿਆਜ਼ ਕੱਟ ਲਏ ਹਨ, ਦੋ ਟਮਾਟਰ ਕੱਟੇ ਹਨ, ਕੁਝ ਕਲੀਆਂ ਲਸਣ ਦੀਆਂ ਕੱਟੀਆਂ ਹਨ, 2 ਤੋਂ 3 ਹਰੀਆਂ ਮਿਰਚਾਂ ਅਤੇ ਥੋੜ੍ਹਾ ਜਿਹਾ ਹਰਾ ਧਨੀਆ ਕੱਟਿਆ ਹੈ। 7 ਤੋਂ 8 ਅਸੀਂ ਉਬਲੇ ਹੋਏ ਆਲੂ ਲਏ ਹਨ ਅਤੇ ਆਲੂਆਂ ਨੂੰ ਅਸੀਂ ਛਿੱਲ ਲਿਆ ਹੈ। ਹੁਣ ਅਸੀਂ ਸ਼ਿਮਲਾ ਮਿਰਚ ਨੂੰ ਸੁੱਕੇ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਸੁਕਾ ਲਵਾਂਗੇ ਤਾਂ ਜੋ ਇਸ ਤਰੀਕੇ ਨਾਲ ਸ਼ਿਮਲਾ ਮਿਰਚ ਤੇ ਪਾਣੀ ਵਗੈਰਾ ਹੁੰਦਾ ਹੈ, ਉਸ ਦੇ ਛਿੱਟੇ ਜੋ ਹਨ ਤੇਲ ਵਿੱਚ ਨਹੀਂ ਆਉਂਦੇ, ਇਸ ਲਈ ਇਹਨਾਂ ਨੂੰ ਚੰਗੀ ਤਰ੍ਹਾਂ ਕੱਪੜੇ ਦੇ ਨਾਲ ਸੁਕਾ ਲੈਣਾ ਜ਼ਰੂਰੀ ਹੈ। ਹੁਣ ਅਸੀਂ ਸ਼ਿਮਲਾ ਮਿਰਚ ਨੂੰ ਇਸ ਤਰੀਕੇ ਨਾਲ ਕੱਟ ਲਗਾ ਕੇ ਇਸ ਵਿੱਚੋਂ ਸਾਰੇ ਬੀਜ ਕੱਢ ਲਵਾਂਗੇ ਅਤੇ ਇਸ ਤਰੀਕੇ ਨਾਲ ਸਾਈਡ ਤੋਂ ਅਸੀਂ ਇਸ ਵਿੱਚ ਹੋਲ ਬਣਾ ਲਵਾਂਗੇ ਤਾਂ ਜੋ ਅਸੀਂ ਇਸ ਵਿੱਚ ਫਿਲਿੰਗ ਭਰਨੀ ਹੈ ਉਹ ਉਸ ਨੂੰ ਭਰਨ ਵਾਸਤੇ ਆਸਾਨੀ ਹੋ ਜਾਵੇ। ਅਸੀਂ ਸਟਫਡ ਸ਼ਿਮਲਾ ਮਿਰਚ ਬਣਾ ਰਹੇ ਹਾਂ, ਇਸ ਲਈ ਇਸ ਵਿੱਚ ਹੋਲ ਕਰਨੇ ਜ਼ਰੂਰੀ ਹਨ। ਇਸੇ ਤਰੀਕੇ ਨਾਲ ਅਸੀਂ ਸਾਰੀਆਂ ਮਿਰਚਾਂ ਨੂੰ ਤਿਆਰ ਕਰ ਲਵਾਂਗੇ। ਸਾਰੀਆਂ ਹੀ ਮਿਰਚਾਂ ਅਸੀਂ ਇਸ ਤਰੀਕੇ ਨਾਲ ਤਿਆਰ ਕਰ ਲਈਆਂ ਹਨ। ਇਹਨਾਂ ਨੂੰ ਅਸੀਂ ਸਾਈਡ ਤੇ ਰੱਖ ਦੇਵਾਂਗੇ। ਹੁਣ ਮੈਂ ਇੱਕ ਪੈਨ ਦੇ ਵਿੱਚ 2 ਵੱਡੇ ਚਮਚ ਦੇ ਕਰੀਬ ਸਰ੍ਹੋਂ ਦਾ ਤੇਲ ਪਾਇਆ ਹੈ। ਤੇਲ ਚੰਗੀ ਤਰ੍ਹਾਂ ਗਰਮ ਹੋ ਜਾਣ ਤੋਂ ਬਾਅਦ ਅਸੀਂ ਇਸ ਦੇ ਵਿੱਚ 1 ਚਮਚ ਜੀਰਾ ਅਤੇ ਅੱਧਾ ਚਮਚ ਮਸਟਰਡ ਸੀਡ, ਜਿਸ ਨੂੰ ਕਿ ਰਾਈ ਕਹਿੰਦੇ ਹਨ, ਉਹ ਪਾ ਦੇਵਾਂਗੇ। ਜੀਰਾ ਅਤੇ ਰਾਈ ਦੇ ਭੁੱਜ ਜਾਣ ਤੋਂ ਬਾਅਦ ਕੱਟਿਆ ਹੋਇਆ ਲਸਣ ਅਸੀਂ ਇਸ ਵਿੱਚ ਪਾ ਦੇਵਾਂਗੇ। ਲਸਣ ਨੂੰ ਵੀ ਅਸੀਂ ਹਲਕਾ ਜਿਹਾ ਰੋਸਟ ਕਰਨਾ ਹੈ। ਲਸਣ ਭੁੱਜਣ ਤੋਂ ਬਾਅਦ ਅਸੀਂ ਕੱਟੇ ਹੋਏ ਪਿਆਜ਼ ਇਸ ਵਿੱਚ ਪਾ ਦੇਵਾਂਗੇ। ਪਿਆਜ਼ ਹਲਕੇ ਜਿਹੇ ਸੌਫਟ ਹੋ ਚੁੱਕੇ ਹਨ। ਹੁਣ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਅਤੇ ਕੱਟੇ ਹੋਏ ਟਮਾਟਰ ਅਸੀਂ ਇਸ ਵਿੱਚ ਪਾ ਦੇਵਾਂਗੇ। ਮਸਾਲੇ ਨੂੰ ਅਸੀਂ ਸੌਫਟ ਹੋਣ ਤੱਕ ਪਕਾਉਣਾ ਹੈ।
ਮਸਾਲਾ ਸੌਫਟ ਹੋ ਚੁੱਕਾ ਹੈ। ਹੁਣ ਅਸੀਂ ਇਸ ਵਿੱਚ ਸੁੱਕੇ ਮਸਾਲੇ ਪਾਵਾਂਗੇ। ਟੇਸਟ ਦੇ ਅਕੋਰਡਿੰਗ ਅਸੀਂ ਇਸ ਵਿੱਚ ਨਮਕ ਪਾ ਦੇਵਾਂਗੇ। ਚਮਚ ਦਾ ਚੌਥਾ ਹਿੱਸਾ ਮੈਂ ਇਸ ਵਿੱਚ ਹਲਦੀ ਪਾਊਡਰ ਪਾਇਆ ਹੈ। ਅੱਧਾ ਚਮਚ ਦੇ ਕਰੀਬ ਕਸ਼ਮੀਰੀ ਲਾਲ ਮਿਰਚ ਪਾਈ ਹੈ, ਅੱਧਾ ਕੁ ਚਮਚ ਕਾਲੀ ਮਿਰਚ ਪਾਈ ਹੈ ਅਤੇ ਅੱਧਾ ਚਮਚ ਹੀ ਅਸੀਂ ਇਸ ਵਿੱਚ ਗਰਮ ਮਸਾਲੇ ਦਾ ਪਾਵਾਂਗੇ। ਅੱਧਾ ਕੁ ਚਮਚ ਮੈਂ ਇਸ ਵਿੱਚ ਆਮਚੂਰਨ ਪਾਊਡਰ ਦਾ ਪਾਇਆ ਹੈ। ਸਾਰੇ ਮਸਾਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਸਾਲੇ ਸਾਡੇ ਪੱਕ ਚੁੱਕੇ ਹਨ। ਹੁਣ ਅਸੀਂ ਇਸ ਵਿੱਚ ਮੈਸ਼ ਕੀਤੇ ਹੋਏ ਆਲੂ ਪਾ ਦੇਵਾਂਗੇ। ਆਲੂਆਂ ਨੂੰ ਤੁਸੀਂ ਮੈਸ਼ ਵੀ ਕਰ ਸਕਦੇ ਹੋ ਅਤੇ ਕੱਦੂਕਸ ਵੀ ਕਰ ਸਕਦੇ ਹੋ। ਆਲੂਆਂ ਨੂੰ ਅਸੀਂ ਹੁਣ ਮਸਾਲੇ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਇਸ ਤਰੀਕੇ ਨਾਲ ਅਸੀਂ ਚੰਗੀ ਤਰ੍ਹਾਂ ਇਸ ਨੂੰ ਮਸਾਲੇ ਦੇ ਨਾਲ ਮਿਕਸ ਕਰਕੇ ਮੈਸ਼ ਕਰ ਲਵਾਂਗੇ। ਥੋੜ੍ਹੀ ਬਹੁਤ ਜੋ ਇਸ ਵਿੱਚ ਗੁਠਲੀ ਵਗੈਰਾ ਹੋਵੇਗੀ, ਉਹ ਵੀ ਚੰਗੀ ਤਰ੍ਹਾਂ ਮੈਸ਼ ਹੋ ਜਾਵੇਗੀ। ਗੈਸ ਦਾ ਫਲੇਮ ਮੈਂ ਇੱਥੇ ਬੰਦ ਕਰ ਦਿੱਤਾ ਹੈ। ਹੁਣ ਇਸ ਵਿੱਚ ਕੱਟਿਆ ਹੋਇਆ ਹਰਾ ਧਨੀਆ ਮੈਂ ਪਾ ਦਿੱਤਾ ਹੈ ਅਤੇ ਧਨੀਏ ਨੂੰ ਵੀ ਅਸੀਂ ਇਸ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸ਼ਿਮਲਾ ਮਿਰਚ ਨੂੰ ਭਰਨ ਲਈ ਸਾਡੀ ਜੋ ਸਟਫਿੰਗ ਹੈ, ਉਹ ਤਿਆਰ ਹੋ ਗਈ ਹੈ। ਹੁਣ ਇਸ ਤਰੀਕੇ ਨਾਲ ਅਸੀਂ ਇੱਕ ਚਮਚ ਲਵਾਂਗੇ। ਚਮਚ ਦੀ ਸਹਾਇਤਾ ਨਾਲ ਇਸ ਤਰੀਕੇ ਨਾਲ ਅਸੀਂ ਜੋ ਆਲੂਆਂ ਦੀ ਫਿਲਿੰਗ ਬਣਾਈ ਹੈ, ਉਸ ਨੂੰ ਅਸੀਂ ਸ਼ਿਮਲਾ ਮਿਰਚ ਵਿੱਚ ਚੰਗੀ ਤਰ੍ਹਾਂ ਦਬਾ ਦਬਾ ਕੇ ਭਰ ਦੇਵਾਂਗੇ। ਇਸ ਤਰੀਕੇ ਨਾਲ ਅਸੀਂ ਸ਼ਿਮਲਾ ਮਿਰਚ ਦੀ ਸਟਫਿੰਗ ਕਰ ਲਈ ਹੈ। ਇਸੇ ਤਰੀਕੇ ਨਾਲ ਅਸੀਂ ਸਾਰੇ ਪੀਸ ਸਟਫਿੰਗ ਕਰਕੇ ਤਿਆਰ ਕਰ ਲੈਣੇ ਹਨ। ਇਸ ਤਰੀਕੇ ਨਾਲ ਸ਼ਿਮਲਾ ਮਿਰਚ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਅਤੇ ਚਟਪਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਸ਼ਿਮਲਾ ਮਿਰਚ ਦੇ ਦੋ ਪੀਸ ਵੀ ਕਰ ਸਕਦੇ ਹੋ। ਇਸ ਤਰੀਕੇ ਨਾਲ ਮੈਂ ਸਾਰੀਆਂ ਸ਼ਿਮਲਾ ਮਿਰਚਾਂ ਭਰ ਕੇ ਤਿਆਰ ਕਰ ਲਈਆਂ ਹਨ। ਹੁਣ ਅਸੀਂ ਇਸ ਨੂੰ ਫਰਾਈ ਕਰਾਂਗੇ। ਤੁਸੀਂ ਵੇਖ ਸਕਦੇ ਹੋ ਕਿੰਨੀਆਂ ਵਧੀਆ ਸ਼ਿਮਲਾ ਮਿਰਚਾਂ ਜੋ ਹਨ, ਉਹ ਲੱਗ ਰਹੀਆਂ ਹਨ। ਹੁਣ ਮੈਂ ਕੜਾਹੀ ਵਿੱਚ 3 ਤੋਂ 4 ਵੱਡੇ ਚਮਚ ਹੋਰ ਮਸਟਰਡ ਆਇਲ ਦੇ ਪਾਏ ਹਨ ਅਤੇ ਚੰਗੀ ਤਰ੍ਹਾਂ ਗਰਮ ਕਰਕੇ ਇਸ ਵਿੱਚ ਅਸੀਂ ਸ਼ਿਮਲਾ ਮਿਰਚਾਂ ਨੂੰ ਇਸ ਤਰੀਕੇ ਨਾਲ ਪਾ ਦੇਵਾਂਗੇ ਅਤੇ ਉੱਪਰੋਂ ਢੱਕਣ ਲਗਾ ਕੇ ਸਿਮ ਗੈਸ ਤੇ ਅਸੀਂ ਇਸ ਨੂੰ ਪਕਾਵਾਂਗੇ। 3 ਤੋਂ 4 ਮਿੰਟ ਹੋ ਚੁੱਕੇ ਹਨ। ਹੁਣ ਅਸੀਂ ਇਹਨਾਂ ਦੀ ਸਾਈਡ ਚੇਂਜ ਕਰ ਦੇਵਾਂਗੇ। ਤੁਸੀਂ ਵੇਖ ਸਕਦੇ ਹੋ ਕਿੰਨਾ ਪਿਆਰਾ ਕਲਰ ਇਸ ਵਿੱਚ ਆ ਚੁੱਕਾ ਹੈ। ਸਾਰੀਆਂ ਸ਼ਿਮਲਾ ਮਿਰਚਾਂ ਨੂੰ ਅਸੀਂ ਉਲਟ ਪੁਲਟ ਕਰਕੇ ਬਿਲਕੁਲ ਸੌਫਟ ਹੋਣ ਤੱਕ ਪਕਾਵਾਂਗੇ।
ਸਾਈਡ ਚੇਂਜ ਕਰਨ ਤੋਂ ਬਾਅਦ ਅਸੀਂ ਢੱਕਣ ਲਗਾ ਕੇ ਫਿਰ ਇਸ ਨੂੰ ਪਕਾਵਾਂਗੇ ਅਤੇ ਇਸ ਤਰੀਕੇ ਨਾਲ ਉਲਟ-ਪੁਲਟ ਕਰਕੇ ਅਸੀਂ ਸਾਰੀਆਂ ਸ਼ਿਮਲਾ ਮਿਰਚਾਂ ਨੂੰ ਸੌਫਟ ਹੋਣ ਤੱਕ ਪਕਾ ਲਿਆ ਹੈ। ਸਬਜ਼ੀ ਜੋ ਹੈ ਸਾਡੀ ਬਿਲਕੁਲ ਚੰਗੀ ਤਰ੍ਹਾਂ ਪੱਕ ਚੁੱਕੀ ਹੈ ਅਤੇ ਸਰਵ ਕਰਨ ਲਈ ਬਿਲਕੁਲ ਤਿਆਰ ਹੈ। ਤੁਸੀਂ ਵੇਖ ਸਕਦੇ ਹੋ ਕਿੰਨੀ ਵਧੀਆ ਸ਼ਿਮਲਾ ਮਿਰਚ ਦੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਸ਼ਿਮਲਾ ਮਿਰਚ ਦੀ ਸਬਜ਼ੀ ਬਣਾ ਕੇ ਤਿਆਰ ਕਰਨਾ। ਜੇਕਰ ਤੁਹਾਨੂੰ ਰੈਸਪੀ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਮੇਰੇ ਚੈਨਲ Aman Veg Rasoi ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।